ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਵਰਿੰਦਰ ਗੋਲਡੀ ਹਮੇਸ਼ਾ ਤੁਹਾਨੂੰ ਚੰਗੇ ਕਲਾਕਾਰਾਂ ਨਾਲ ਮਿਲਾਉਂਦਾ ਰਹਿੰਦਾ ਹੈ। ਔਰ ਅੱਜ ਮੈਂ ਖੜਾ ਹਾਂ ਕੋਟਕਪੂਰੇ ਦੇ ਵਿੱਚ ਨਵੀਂ ਦਾਣਾ ਮੰਡੀ ਦੇ ਵਿੱਚ। ਇੱਥੇ ਇੱਕ ਢਾਬਾ ਹੈ ਤੇ ਢਾਬੇ ਤੇ ਕੰਮ ਕਰਨ ਵਾਲਾ ਬੰਦਾ ਤੰਦੂਰ ਤੇ ਰੋਟੀਆਂ ਵੀ ਲਾਉਂਦਾ ਹੈ, ਸਬਜ਼ੀਆਂ ਵੀ ਬਣਾਉਂਦਾ ਹੈ। ਉਹ ਬੰਦਾ ਨੇਪਾਲ ਚੋਂ ਆਇਆ, ਪੰਦਰਾਂ ਕੁ ਸਾਲ ਨੂੰ ਇੱਧਰ ਆਏ ਨੂੰ ਆਇਆ ਔਰ ਪੰਜਾਬੀ ਐਡੀ ਸ਼ੁੱਧ ਬੋਲਦਾ ਹੈ। ਕਈ ਬੰਦੇ ਪੰਜਾਬ ਦੇ ਵਿੱਚ ਰਹਿ ਕੇ ਵੀ ਸ਼ੁੱਧ ਪੰਜਾਬੀ ਨਹੀਂ ਬੋਲ ਸਕਦੇ, ਪਰ ਇਹ ਬੰਦੇ ਵਿੱਚ ਐਸੀ ਕਲਾਕਾਰੀ ਹੈ, ਨੇਪਾਲੀ ਹੋਣ ਦੇ ਬਾਵਜੂਦ ਵੀ ਸ਼ੁੱਧ ਪੰਜਾਬੀ ਬੋਲਦਾ ਹੈ, ਹਿੰਦੀ ਵੀ ਬੋਲਦਾ ਹੈ ਤੇ ਆਪਣੀ ਭਾਸ਼ਾ ਦੇ ਵਿੱਚ ਵੀ ਉਹਨਾਂ ਤੋਂ ਆਪਾਂ ਗੀਤ ਸੁਣਾਂਗੇ, ਗਾਣੇ ਗਾਣੇ ਵੀ ਸੁਣਾਉਂਦਾ ਹੈ। ਬੜਾ ਵਧੀਆ ਬੰਦਾ ਹੈ। ਔਰ ਇੱਕ ਚੀਜ਼ ਮੈਂ ਤੁਹਾਨੂੰ ਵੀ ਕਹਿਣੀ ਚਾਹਾਂਗਾ ਕਿ ਕੋਟਕਪੂਰੇ ਦਾ ਪਾਣੀ ਇੰਨਾ ਮਿੱਠਾ ਹੈ ਕਿ ਜਿਹੜਾ ਬੰਦਾ ਆ ਜਾਂਦਾ ਹੈ, ਬੰਦਾ ਸੁਰੀਲਾ ਹੋ ਜਾਂਦਾ, ਕਿਉਂਕਿ ਕੋਟਕਪੂਰੇ ਦੇ ਵਿੱਚੋਂ ਬਹੁਤ ਹੀ ਨਾਮਵਰ ਕਲਾਕਾਰ ਬੁਲੰਦੀਆਂ ਤੱਕ ਪਹੁੰਚੇ ਹੈ। ਤਾਂ ਆਓ ਤੁਹਾਨੂੰ ਮੈਂ ਮਿਲਾਉਣਾ ਉਸ ਬੰਦੇ ਦੇ ਨਾਲ, ਉਸ ਇਨਸਾਨ ਦੇ ਨਾਲ ਜਿਹੜਾ ਨੇਪਾਲ ਦੇ ਵਿੱਚੋਂ ਆ ਕੇ ਇਹ ਮੰਡੀ ਦੇ ਵਿੱਚ ਢਾਬਾ ਹੈ, ਉੱਥੇ ਕੰਮ ਕਰ ਰਿਹਾ ਹੈ। ਆਜੋ ਕਰਦੇ ਹਾਂ ਗੱਲਾਂ ਜੀ। ਹੋਰ ਕੀ ਹਾਲ ਹੈ ਮਹਾਰਾਜ?
ਕਿਰਪਾ ਹੈ ਜੀ।
ਹੋਰ ਸੁਣਾਓ, ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਲਾਲ ਬਹਾਦਰ ਹੈ ਜੀ।
ਹਾਂਜੀ ਹਾਂਜੀ।
ਔਰ ਮੈਨੂੰ ਪੰਦਰਾਂ ਵੀਹ ਸਾਲ ਹੋ ਗਏ ਇੱਥੇ।
ਨੇਪਾਲ ਚੋਂ ਆਏ ਨੇ।
ਹਾਂਜੀ ਹਾਂਜੀ।
ਔਰ ਮੈਂ ਇੱਕ ਗੱਲ ਸੁਣੀ ਇੱਥੇ, ਮੈਨੂੰ ਪਤਾ ਲੱਗਿਆ ਹੈ ਵੀ ਤੁਸੀਂ ਤਾਂ ਪੰਜਾਬੀ ਸ਼ੁੱਧ, ਵੈਸੇ ਤਾਂ ਤੁਸੀਂ ਬੋਲੀ ਜਾਂਦੇ, ਹੁਣੇ ਹੀ ਪਤਾ ਲੱਗ ਗਿਆ।
ਹਾਂਜੀ।
ਤੇ ਕਹਿੰਦੇ ਪੰਜਾਬੀ ਗਾਣੇ ਵੀ ਗਾਣੇ, ਹਿੰਦੀ ਗਾਣੇ ਵੀ ਗਾਣੇ ਆ।
ਹਾਂਜੀ।
ਹਿੰਦੀ ਵੀ ਬੋਲ ਲੈਂਦੇ, ਪੰਜਾਬੀ ਵੀ ਬੋਲ ਲੈਂਦੇ।
ਹਾਂਜੀ। ਹਾਂਜੀ।
ਦੋਸਤੋ ਵੇਖੋ, ਇੱਕ ਨੇਪਾਲੀ ਬੰਦਾ ਜਿਹਨੂੰ ਪੰਦਰਾਂ ਵੀਹ ਸਾਲ ਪੰਜਾਬ 'ਚ ਆਏ ਨੂੰ ਹੋਏ, ਆਪਾਂ ਨੂੰ ਐ ਜੇ ਨੇਪਾਲੀ ਬੋਲਣੀ ਮੈਂ ਕਿਹਾ ਸਾਰੀ ਉਮਰ ਲੱਗ ਜੂ, ਆਪਾਂ ਨੂੰ ਬੋਲਣੀ ਨਹੀਂ ਆਉਣੀ, ਪਰ ਇਹ ਇਨਸਾਨ ਇਹ ਬਿਲਕੁਲ ਸ਼ੁੱਧ ਪੰਜਾਬੀ ਬੋਲਦਾ, ਹਿੰਦੀ ਬੋਲਦਾ, ਤੁਸੀਂ ਸੁਣ ਵੀ ਰਹੇ ਹੋ ਗੱਲ। ਚਲੋ ਪਹਿਲਾਂ ਇੱਕ ਪੰਜਾਬੀ ਗਾਣੇ ਸੁਣਾ ਦਿਓ ਮਾੜਾ ਜਿਹਾ ਤੇ ਦੱਸ ਥੋੜਾ ਜਿਹਾ ਦੋਸਤਾਂ ਨੂੰ ਪਤਾ ਲੱਗ ਜੇ।
ਠੀਕ ਹੈ ਜੀ।
ਹਾਂਜੀ।
ਅਸੀਂ ਅਲਣ ਪੁਣੇ ਵਿੱਚ ਐਵੇਂ ਅੱਖੀਆਂ ਲਾ ਬੈਠੇ,
ਵਾਹ।
ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ।
ਅਹ,
ਦਿਲ ਬੇਕਦਰਾਂ ਨਾਲ ਲਾ ਕੇ ਕਦਰ ਗਵਾ ਬੈਠੇ, ਅਸੀਂ ਅਲਣ ਪੁਣੇ।
ਲੈ ਇਹ ਤਾਂ ਹਰਕਤ ਬਾਜੀ ਵਧੀਆ ਯਾਰ, ਕੀ ਬਾਤ ਹੈ। ਇਹ ਸਿੱਖਿਆ ਕਿਤੋਂ ਕਿ ਵੈਸੇ ਹੀ ਕੁਦਰਤ ਵੱਲੋਂ ਹੀ ਹੈ?
ਕੁਦਰਤ ਦੀ ਦੇਣ ਹੈ ਜੀ ਬਸ।
ਵਾਹ ਜੀ ਵਾਹ।
ਹਾਂਜੀ।
ਬਹੁਤ ਪਿਆਰੀ ਆਵਾਜ਼ ਵੀ ਹੈ। ਤੁਹਾਡਾ ਨਾਮ ਹੈਗਾ ਲਾਲ ਬਹਾਦਰ ਹੈ ਜੀ?
ਹਾਂਜੀ ਹਾਂਜੀ।
ਲਾਲ ਬਹਾਦਰ, ਵਾਹ। ਲਾਲ ਬਹਾਦਰ ਜੀ, ਇੱਕ ਇਹ ਹਿੰਦੀ ਗੀਤ ਵੀ ਸੁਣਾਓ, ਕਿਉਂਕਿ ਦੋਸਤ ਸਾਰੇ ਤਰ੍ਹਾਂ ਦੇ ਹੀ ਇਹ ਸਾਡੇ ਚੈਨਲ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਦੇ ਆ, ਤੇ ਇੱਕ ਹਿੰਦੀ ਗਾਣੇ ਦੇ ਵੀ ਥੋੜੇ ਦੋ ਕੁ ਬੋਲ ਹੋ ਜਾਣ।
ਹਾਂਜੀ। हमें और जीने की चाहत न होती, अगर तुम न होते, अगर तुम न होते।
ਹਾਂ ਹਾਂ ਹਾਂ। क्या बात है। ਵਾਹ ਜੀ ਵਾਹ।
हमें जो तुम्हारा सहारा न मिलता, भंवर में ही रहते किनारा न मिलता, हमें और जीने की चाहत न होती, अगर तुम ना होते, अगर तुम ना होते।
ਲੈ, ਕੀ ਬਾਤ ਹੈ। ਤੇ ਹੁਣ ਤੁਸੀਂ ਫਿਰ ਇੱਥੇ ਢਾਬੇ ਤੇ ਨੌਕਰੀ ਕਰਦੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਾਰੀਗਰ, ਮੈਂ ਸੁਣਿਆ ਤੰਦੂਰ ਦੇ ਵੀ ਕਾਰੀਗਰ ਆ ਤੁਸੀਂ, ਚਿਕਨ ਚੁਕਨ ਬੜਾ ਵਧੀਆ ਬਣਾਉਂਦੇ ਆ।
ਤੇ
ਬਾਕੀ ਤੁਹਾਡੇ ਨੇਪਾਲੀ ਬੰਦੇ ਦੇ ਵੈਸੇ ਹੀ ਗੁਣ ਹੁੰਦੇ ਆ, ਚਿਕਨ ਦੀ ਆਈਟਮਾਂ ਤਾਂ ਸਾਰੀਆਂ ਮੇਰੇ ਖਿਆਲ ਤਕਰੀਬਨ ਬਣਾ ਲੈਂਦੇ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਤੇ ਵਧੀਆ ਇੱਥੇ ਚੱਲ ਰਿਹਾ ਫਿਰ ਗ੍ਰਹਿ ਗ੍ਰਸਤੀ?
ਹਾਂ, ਕਿਰਪਾ ਜੀ ਮਾਲਕ ਨੇ।
ਕਿੰਨੇ ਬੱਚੇ ਆ ਜੀ ਤੁਹਾਡੇ?
ਮੇਰੇ ਪੰਜ ਹੈ ਜੀ, ਤਿੰਨ ਕੁੜੀਆਂ ਤੇ ਦੋ ਮੁੰਡੇ ਆ।
ਠੀਕ ਹੈ ਜੀ। ਅੱਛਾ ਜੀ।
ਕੁੜੀਆਂ ਦਾ ਵਿਆਹ ਹੋ ਚੁੱਕਿਆ।
ਕੁੜੀਆਂ ਵਿਆਹ ਦੀਆਂ, ਇਸੇ ਕੰਮ 'ਚ ਹੀ ਆ, ਮਿਹਨਤ ਨਾਲ ਹੀ।
ਹਾਂ, ਮਿਹਨਤ ਨਾਲ।
ਵਾਹ ਜੀ, ਬਹੁਤ ਅੱਛੀ ਗੱਲ ਹੈ ਵੀ ਦੋਸਤੋ, ਮਿਹਨਤ ਦੇ ਵਿੱਚ ਕੋਈ ਲਾਂਭਾ ਨਹੀਂ ਹੁੰਦਾ। ਔਰ ਇਹ ਬੰਦਾ ਵੇਖੋ ਮਿਹਨਤੀ ਇੰਨਾ ਹੈ, ਨੇਪਾਲ ਦੇ ਵਿੱਚੋਂ ਆ ਕੇ ਪੰਜ ਬੱਚੇ ਹੈ ਔਰ ਪੰਜਾਂ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਹੈ ਔਰ ਵਧੀਆ ਪੜ੍ਹਾਇਆ ਲਿਖਾਇਆ ਤੇ ਉਹਨਾਂ ਦੇ ਗੁੜੀਆਂ ਦੇ ਤਿੰਨਾਂ ਦੇ ਹੋ ਗਏ ਤੇ ਬੇਟੇ ਰਹਿੰਦੇ ਹੈ ਜੀ।
ਹਾਂਜੀ, ਬੇਟੇ।
ਵਾਹ ਜੀ ਵਾਹ, ਇਸੇ ਤਰ੍ਹਾਂ ਸਿੱਖਿਆ ਵੀ ਲੈਣੀ ਚਾਹੀਦੀ ਹੈ ਔਰ ਮਿਹਨਤ ਦੇ ਨਾਲ ਸਾਰੇ ਕੰਮ ਹੋ ਜਾਂਦੇ ਹੈ। ਕੁਝ ਹੋਰ ਇੱਕ ਅੱਧਾ ਗੀਤ ਹੋਰ ਸੁਣਾ ਦਿਓ, ਕਿਉਂਕਿ ਜ਼ਿਆਦਾ ਸਮਾਂ ਨਹੀਂ ਲੈਣਾ ਆਪਾਂ।
ਠੀਕ।
ਤੇ ਇੱਕ ਪਿਆਰਾ ਜਿਹਾ ਗੀਤ ਪੰਜਾਬੀ ਉਹਨਾਂ ਦਾ ਪੰਜਾਬੀ ਸੁਣਾ ਦਿਓ, ਹਿੰਦੀ ਤਾਂ ਹਿੰਦੀ, ਜਿਹੜਾ ਤੁਹਾਡਾ ਮਨ ਹੈ, ਜਿਹੜਾ ਤੁਹਾਨੂੰ ਚੰਗਾ ਲੱਗਦਾ।
ਹਿੰਦੀ ਸੁਣਾ ਹਿੰਦੀ ਸੁਣਾ ਦਿੰਦਾ ਜੀ।
ਹਿੰਦੀ ਸੁਣਾ ਦਿਓ।
ਪਰਮਾਤਮਾ ਨੇ। आदमी मुसाफिर है, आता है जाता है, आते जाते रस्ते में यादें छोड़ जाता है। झोंका हवा का पानी का रेला, झोंका हवा का पानी का रेला, मेले में रह जाए जो अकेला, मेले में रह जाए जो अकेला, फिर वो अकेला ही रह जाता है। आदमी मुसाफिर है।
ਵਾਹ ਜੀ ਵਾਹ, ਕੀ ਬਾਤ ਹੈ। ਬਹੁਤ ਹੀ ਖੁਸ਼ੀ ਹੋਈ ਸਾਨੂੰ ਵੀ ਇਹ ਤੁਹਾਡੇ ਨਾਲ ਗੱਲਾਂ ਕਰਕੇ ਔਰ ਬਹੁਤ ਵਧੀਆ ਲੱਗਿਆ ਕਿ ਇੰਨੀ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ। ਚਲੋ ਇਹ ਵੀ ਸ਼ੌਂਕ ਹੈ ਤੁਹਾਡਾ ਗਾਉਣ ਦਾ।
ਹਾਂਜੀ।
ਤੇ ਤੁਸੀਂ ਮਤਲਬ ਕੀਤੀ ਨੀ ਟਰਾਈ ਕਿਤੇ ਅੱਗੇ ਕਾਮਯਾਬੀ ਦੀ, ਕੋਈ ਇਹ ਗੀਤ ਰਿਕਾਰਡ ਕਰਾਉਂਦੇ ਕੋਈ ਹੋਰ, ਕਿ ਗਰੀਬੀ ਦਾ ਵੀ ਚੱਕਰ ਪੈ ਜਾਂਦਾ ਜੀ?
ਦੇਖੋ ਜੀ, ਅਨਪੜ੍ਹ ਨਾ, ਹਾਂਜੀ, ਗਰੀਬੀ ਵੀ ਆ, ਬਾਕੀ ਅਨਪੜ੍ਹ ਦਾ ਤੁਹਾਨੂੰ ਪਤਾ ਫਰਕ ਹੈ।
ਬਿਲਕੁਲ ਬਿਲਕੁਲ, ਇਹ ਵੀ ਚੀਜ਼ਾਂ ਹੋ ਜਾਂਦੀਆਂ।
ਹਾਂਜੀ, ਅਨਪੜ੍ਹ ਜੀ, ਹਾਂਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਥੋੜੇ ਬਹੁਤ ਪੜ੍ਹੇ ਲਿਖੇ ਹੁੰਦੇ ਤਾਂ ਚਲੋ ਕੁਛ ਮਹਾਰਾਜ ਦੀ ਕਿਰਪਾ ਹੋ ਜਾਂਦੀ। ਇੰਨਾ ਵੀ ਟਾਈਮ ਪਾਸ ਕਰੀ ਜਾਂਦੇ, ਉਹਨਾਂ ਦੀ ਯਾਦ ਕਰ ਲੈਂਦੇ ਆ, ਪੁਰਾਣੇ ਲੋਕਾਂ ਨੂੰ ਯਾਦ ਕਰੀਦਾ ਜੀ ਬਸ।
ਹਾਂ ਬਿਲਕੁਲ। ਹਾਂ। ਤਾਂ ਦੋਸਤੋ, ਅਗਰ ਸਾਡੀ ਇਹ ਇੰਟਰਵਿਊ ਵਧੀਆ ਲੱਗੀ ਤਾਂ ਤੁਸੀਂ ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਔਰ Goldy Kotkapura ਸਾਡਾ ਚੈਨਲ, ਉਹਨੂੰ ਸਬਸਕ੍ਰਾਈਬ ਵੀ ਕਰ ਲਿਓ। ਔਰ ਇੱਕ ਨੇਪਾਲੀ ਬੰਦਾ ਵੇਖੋ, ਤੇ ਮਾੜੀ ਜੀ ਭਾਸ਼ਾ ਕੋਈ ਨੇਪਾਲੀ ਵੀ ਮੈਨੂੰ ਮੇਰੇ ਨਾਲ ਮਾੜੀ ਜਿਹੀ ਗੱਲ ਕਰਕੇ ਵਿਖਾ ਦਿਓ, ਕਿਉਂਕਿ ਦੋਸਤਾਂ ਨੂੰ ਪਤਾ ਲੱਗੇ ਵਾਕਈ ਨੇਪਾਲੀ ਹੈ। ਕਈ ਸੋਚਦੇ ਮੈਂ ਫੇਕ ਵੀਡੀਓ ਬਣਾ ਲਈ ਯਾਰ, ਇਹ ਬੰਦਾ ਪੰਜਾਬੀ ਸੀਗਾ।
ਨਹੀਂ ਨਹੀਂ, ਮੈਂ ਇੱਕ ਗੀਤ ਹੀ ਸੁਣਾ ਦੇਣਾ।
ਲਾ ਬਸ ਫਿਰ ਤਾਂ ਕਿਆ ਬਾਤ ਹੈ, ਨੇਪਾਲੀ ਭਾਸ਼ਾ 'ਚ।
ਹਾਂਜੀ ਹਾਂਜੀ।
ਹਾਂਜੀ, ਸੁਣਾ ਦਿਓ।
बन्नु पर्यो पुरुषको खेलौना, पुरुषको खेलौना, कसले सुन्छ यो हाम्रो बिलौना, फुल लाउने केसैमा, दुखी छोरी झर्दैछ ओह्राली बिरानो देशैमा।
ਵਾਹ ਵਾਹ, ਇਹਦਾ ਮਤਲਬ ਵੀ ਮਾੜਾ ਜਿਹਾ ਦੱਸ ਦਿਓ ਸਾਨੂੰ ਵੀ ਕੀ ਹੈ।
ਵੀ ਇਹਦਾ ਮਤਲਬ ਹੈ ਵੀ ਆਪਾਂ ਜਿਵੇਂ ਕਹਿ ਦਿੰਦੇ ਹਾਂ ਹਿੰਦੀ 'ਚ, ਅਹ ਰਫੀ ਸਾਹਿਬ ਨੇ ਇੱਕ ਗੀਤ ਗਾਇਆ ਸੀਗਾ, ਬਾਬੁਲ ਕੀ ਦੁਆਏਂ ਲੇਤੀ ਜਾ, ਇਸ ਐਸੀ ਟਾਈਪ ਸਾਡੇ ਨੇਪਾਲੀ 'ਚ ਇਹਨੂੰ ਕਿਹਾ ਗਿਆ।
ਹਾਂਜੀ ਹਾਂਜੀ, ਵਧੀਆ ਵਧੀਆ, ਅੱਛਾ ਗੀਤ ਹੈ, ਯਾਨੀ ਕਿ ਇਸ ਸਮਾਜ ਦੇ ਵਿੱਚ ਸੁਣਨ ਵਾਲਾ ਗੀਤ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਦੋਸਤੋ, ਬਹੁਤ ਬਹੁਤ ਧੰਨਵਾਦ। ਇਹ ਲਾਲ ਬਹਾਦਰ ਜੀ ਕੋਲੋਂ ਤੁਸੀਂ ਗਾਣੇ ਵੀ ਸੁਣੇ ਹੈ ਤੇ ਦੁਬਾਰਾ ਫਿਰ ਇਹ ਜੇ ਅੱਛਾ ਲੱਗਿਆ ਤਾਂ ਸਾਡਾ ਚੈਨਲ ਜਰੂਰ ਕਰ ਲਿਓ ਸਬਸਕ੍ਰਾਈਬ, ਔਰ ਇਸੇ ਤਰ੍ਹਾਂ ਦੇ ਇਹ ਮਿਹਨਤੀ ਇਨਸਾਨ ਔਰ ਅੱਛੇ ਇਨਸਾਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਠੀਕ ਹੈ ਜੀ ਲਾਲ ਬਹਾਦਰ ਜੀ, ਤੁਸੀਂ ਸਾਡੇ ਵਾਸਤੇ ਟਾਈਮ ਆ ਤੁਹਾਡਾ ਕੰਮ ਵੀ ਛਡਵਾਇਆ ਅਸੀਂ ਤੇ ਚਲੋ ਕੰਮ ਵੀ ਕਰਨਾ ਹੈ, ਤੇ ਬੜੀ ਮਿਹਰਬਾਨੀ ਸਾਡੇ ਨਾਲ ਟਾਈਮ ਕੱਢ ਕੇ ਤੁਸੀਂ ਗੱਲਾਂ ਕੀਤੀਆਂ।
ਨਹੀਂ ਲਿਖ ਰਹੇ ਨੇ।
ਔਰ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੁੰਦੇ ਆ?
ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਮੈਂ, ਜਿਹੜੇ ਬੱਚੇ ਅੱਜ ਕੱਲ੍ਹ ਨਸ਼ੇ ਕਰਦੇ ਵੀ ਨਾ ਕਰਨ, ਕਿਉਂਕਿ ਅੱਜ ਕੱਲ੍ਹ ਮੁੰਡੇ ਬਹੁਤ ਮਰੀ ਜਾਂਦੇ ਆ, ਉਹ ਨਸ਼ਾ ਨਾ ਕਰਨ, ਚੰਗਾ ਮਾਂ ਪਿਓ ਦੀ ਸੇਵਾ ਕਰਨ।
ਹਾਂ, ਵਧੀਆ ਸੋਚ ਹੈ, ਠੀਕ,
ਨਹੀਂ।
ਬਹੁਤ ਵਧੀਆ, ਬਹੁਤ ਵਧੀਆ ਸੰਦੇਸ਼ ਹੈ ਦੋਸਤੋ।
ਹਾਂਜੀ।
ਤਾਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਤੁਸੀਂ ਇੱਧਰ ਸੁਣਿਆ ਵੀ ਹੈ ਔਰ ਅੱਛੀਆਂ ਗੱਲਾਂ ਵੀ ਤੁਸੀਂ ਸੁਣੀਆਂ ਹੈ। ਬੜੀ ਮਿਹਰਬਾਨੀ ਜੀ। ਠੀਕ ਹੈ ਜੀ ਲਾਲ ਬਹਾਦਰ ਜੀ, ਠੀਕ ਹੈ ਜੀ, ਧੰਨਵਾਦ ਦੋਸਤੋ, ਬੜੀ ਮਿਹਰਬਾਨੀ।